ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੇ ਐਨ ਵੀ ਕਿਚਨ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਦਾਲ ਪਾਲਕ। ਪਾਲਕ ਤਾਂ ਤੁਸੀਂ ਹਰ ਵਾਰੀ ਖਾਧੀ ਹੋਊਗੀ, ਕਿ ਤੁਸੀਂ ਦਾਲ ਪਾਲਕ ਕਦੀ ਖਾਧੀ ਆ? ਚਲੋ ਅੱਜ ਆਪਾਂ ਦਾਲ ਪਾਲਕ ਬਣਾਉਣੀ ਆ। ਇਹ ਇੱਕ ਦੋ ਗੁੱਟੀਆਂ ਮੈਂ ਲਈਆਂ ਹੋਈਆਂ ਪਾਲਕ ਦੀਆਂ, ਇਹਨਾਂ ਨੂੰ ਮੈਂ ਛੋਟੇ ਛੋਟੇ ਪੀਸਾਂ 'ਚ ਕਰਦ ਦੇ ਨਾਲ ਕੱਟ ਦਿੱਤਾ, ਕਿਉਂਕਿ ਮੰਮੀ ਘਰੇ ਨਹੀਂ ਸੀ ਹੈਗੇ ਤੇ ਮੈਨੂੰ ਦਾਤ ਨਾਲ ਕੱਟਣਾ ਨਹੀਂ ਆਉਂਦਾ, ਇਸ ਕਰਕੇ ਮੈਂ ਫਿਰ ਕਰਦ ਦੇ ਨਾਲ ਹੀ ਕੱਟਿਆ ਹੋਇਆ। ਤੇ ਇਹਨਾਂ ਨੂੰ ਆਪਾਂ ਹੁਣ ਧੋ ਲਵਾਂਗੇ ਤੇ ਨਾਲ ਹੀ ਕੁੱਕਰ ਦੇ ਵਿੱਚ ਇੱਕ ਗਲਾਸ ਪਾਣੀ ਪਾ ਲਵਾਂਗੇ। ਮੈਂ ਇੱਕ ਗਲਾਸ ਪਾਣੀ ਦਾ ਕੁੱਕਰ ਵਿੱਚ ਪਾ ਦਿੱਤਾ। ਕੁੱਕਰ ਨੂੰ ਆਪਾਂ ਹੁਣ ਪਾਣੀ ਨੂੰ ਹੁਣ ਆਪਾਂ ਗਰਮ ਹੋਣ ਦਿੰਦੇ ਹਾਂ, ਨਾਲ ਹੀ ਆਪਾਂ ਪਾਲਕ ਧੋ ਲੈਂਦੇ ਹਾਂ। ਆ ਮੈਂ ਦਾਲ ਲਈ ਹੋਈ ਆ, ਇਹਨੂੰ ਮੈਂ ਅੱਧਾ ਘੰਟਾ ਭਿਉਣ ਦੇ ਲਿਆ ਸੀ ਤੇ ਹੁਣ ਆਪਾਂ ਕੁੱਕਰ ਦੇ ਵਿੱਚ ਪਾਵਾਂਗੇ ਇਹਨੂੰ ਧੋ ਕੇ ਫਿਰ ਇੱਕ ਵਾਰੀ। ਕੁੱਕਰ ਵਿੱਚ ਹੁਣ ਆਪਾਂ ਦਾਲ ਪਾਵਾਂਗੇ। ਦਾਲ ਨੂੰ ਹੁਣ ਪੰਜ ਕੁ ਮਿੰਟ ਰਿੱਝਣ ਦੇ, ਉਸ ਤੋਂ ਬਾਅਦ ਆਪਾਂ ਪਾਲਕ ਪਾਵਾਂਗੇ। ਹੁਣ ਤੱਕ ਤੁਸੀਂ ਪੰਜ ਮਿੰਟ ਹੋ ਗਏ, ਹੁਣ ਆਪਾਂ ਪਾਲਕ ਵਿੱਚ ਪਾਵਾਂਗੇ। ਦਾਲ ਪਾਲਕ ਬਹੁਤ ਹੀ ਕਰਾਰੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਤੇ ਸਭ ਨੂੰ ਬਹੁਤ ਪਸੰਦ ਆਉਂਦੀ ਹੈ। ਇਹਦਾ ਟੇਸਟ ਵੱਖਰਾ ਹੀ ਹੁੰਦਾ ਆ ਪਾਲਕ ਨਾਲੋਂ। ਨਾਲ ਹੀ ਦੋ ਤਿੰਨ ਮੈਂ ਹਰੀਆਂ ਮਿਰਚਾਂ ਪਾਵਾਂਗੀ ਵਿੱਚ, ਨਮਕ ਸਵਾਦ ਅਨੁਸਾਰ। ਹੁਣ ਆਪਾਂ ਕੁੱਕਰ ਦਾ ਢੱਕਣ ਬੰਦ ਕਰ ਦੇਵਾਂਗੇ ਤੇ ਪੰਜ ਛੇ ਸੀਟੀਆਂ ਇਹਨਾਂ ਦਵਾਵਾਂਗੇ। ਪੰਜ ਛੇ ਸੀਟੀਆਂ ਦੇ ਆਉਣ ਤੋਂ ਬਾਅਦ ਆਪਾਂ ਇਹਨੂੰ ਬੰਦ ਕਰ ਦੇਵਾਂਗੇ। ਆਪਣੇ ਪੰਜ ਛੇ ਸੀਟੀਆਂ ਆ ਗਈਆਂ ਕੁੱਕਰ 'ਚ। ਹੁਣ ਆਪਾਂ ਦੇਖਦੇ ਹਾਂ ਕਿ ਆਪਣੀ ਪਾਲਕ ਗਲੀ ਹੈ ਜਾਂ ਨਹੀਂ ਗਲੀ। ਆ ਦੇਖੋ, ਆਪਣੀ ਪਾਲਕ ਵੀ ਤੇ ਦਾਲ ਵੀ ਗਲ ਗਈ ਆ। ਇਹਨੂੰ ਆਪਾਂ ਹੁਣ ਘੋਟਾ ਲਾਵਾਂਗੇ। ਤੁਸੀਂ ਇਹਨੂੰ ਮਧਾਣੀ ਦੇ ਨਾਲ ਵੀ ਤੇ ਜਾਂ ਮਿਕਸੀ ਗ੍ਰਾਈਂਡਰ ਦੇ ਨਾਲ ਵੀ ਇਸ ਨੂੰ ਕਰ ਸਕਦੇ ਜੋ।
ਆਹ ਦੇਖੋ, ਆਪਣਾ ਹੁਣ ਆਇਲ ਪਾਇਆ ਹੋਇਆ ਅੱਧੀ ਕੜਛੀ, ਤੇ ਹੁਣ ਆਇਲ ਆਪਣਾ ਗਰਮ ਹੋ ਗਿਆ ਤੇ ਆਪਾਂ ਲਸਣ ਪਾਵਾਂਗੇ। ਨਾਲ ਹੀ ਦੋ ਪਿਆਜ਼ ਕੱਟੇ ਹੋਏ ਆ, ਟਮਾਟਰ। ਲਸਣ ਨੂੰ ਪਹਿਲਾਂ ਆਪਾਂ ਭੁੰਨ ਲਵਾਂਗੇ, ਹਲਕਾ ਜਿਹਾ ਲਾਲ ਕਰ ਲਵਾਂਗੇ ਇਹਨਾਂ ਨੂੰ। ਲਸਣ ਆਪਣਾ ਲਾਲ ਹੋ ਗਿਆ, ਹੁਣ ਆਪਾਂ ਪਿਆਜ਼ ਪਾਵਾਂਗੇ। ਨਾਲ ਹੀ ਆਪਾਂ ਹੁਣ ਟਮਾਟਰ, ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ ਤੇ ਪਾਲਕ ਨੂੰ ਮੈਂ ਗ੍ਰਾਈਂਡ ਕਰ ਲੂੰਗੀ। ਆਪਾਂ ਮਿਕਸੀ ਗ੍ਰਾਈਂਡਰ ਵਿੱਚ ਗ੍ਰਾਈਂਡ ਕਰ ਲਵਾਂਗੇ। ਜੇ ਤੁਹਾਡੇ ਕੋਲ ਮਧਾਣੀ ਮਸ਼ੀਨ ਵਾਲੀ ਜਿਹੜੀ ਹੁੰਦੀ ਹੈ ਉਹ ਹੈਗੀ ਤੇ ਉਹਦੇ ਨਾਲ ਵੀ ਬਹੁਤ ਵਧੀਆ ਹੋ ਜਾਂਦਾ ਹੈ ਗ੍ਰਾਈਂਡ। ਇਹਨੂੰ ਪੰਜ ਦਸ ਮਿੰਟਾਂ ਨੂੰ ਭੁੰਨਾਂਗੇ ਆਪਾਂ। ਥੋੜ੍ਹੀ ਜਿਹੀ ਆਪਾਂ ਹੁਣ ਮਸਾਲੇ 'ਚ ਆਪਾਂ ਦੇਗੀ ਮਿਰਚ ਪਾਵਾਂਗੇ, ਇਹਦਾ ਕਲਰ ਬਹੁਤ ਹੀ ਵਧੀਆ ਆਉਂਦਾ ਹੈ। ਨਾਲ ਹੀ ਆਪਾਂ ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਮਿਰਚ ਲਾਲ, ਮਸਾਲਾ, ਨਮਕ ਆਪਾਂ ਦੇਖ ਲਾਂਗੇ ਟੇਸਟ ਕਰਕੇ, ਜੇ ਆਪਾਂ ਲੱਗੇਗਾ ਤਾਂ ਫਿਰ ਆਪਾਂ ਪਾ ਲਾਂਗੇ। ਨਮਕ ਚ ਪਾਲਕ ਚ ਘੱਟ ਆ ਥੋੜ੍ਹਾ ਜਿਹਾ, ਤੇ ਆਪਾਂ ਟੇਬਲ ਸਪੂਨ ਪਾ ਲਾਂਗੇ, ਛੋਟਾ ਟੀਸਪੂਨ। ਆਪਣੀ ਪਾਲਕ ਗ੍ਰਾਈਂਡ ਹੋ ਗਈ ਆ, ਹੁਣ ਪਾਵਾਂਗੇ ਇਹਦੇ।
ਆਪਣੀ ਦਾਲ ਪਾਲਕ ਬਣ ਕੇ ਤਿਆਰ ਹੋ ਗਈ ਆ। ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਘਰੇ ਦੇਖਿਓ, ਬਹੁਤ ਟੇਸਟੀ ਬਣਦੀ ਹੈ ਦਾਲ ਪਾਲਕ। ਇਸ ਤਰੀਕੇ ਨਾਲ ਬਣਾਇਓ। ਆਇਰਨ, ਕੈਲਸ਼ੀਅਮ ਵੀ, ਪਾਣੀ ਵੀ ਹੁੰਦਾ ਇਸ ਪਾਲਕ ਦੇ ਵਿੱਚ। ਇਹ ਪਾਲਕ ਆਪਣੇ ਸਿਹਤ ਵਾਸਤੇ ਵੀ ਬਹੁਤ ਵਧੀਆ ਤੇ ਬੱਚਿਆਂ ਦੀ ਆਈਸ ਵੀਕ ਉਹਦੇ ਵਾਸਤੇ ਵੀ ਬਹੁਤ ਵਧੀਆ ਪਾਲਕ। ਪਾਲਕ ਵੀ ਦਿੰਦੇ ਤੇ ਪਾਲਕ ਦਾ ਪਾਣੀ। ਆਲੂ ਜੀ, ਆਪਣੀ ਪਾਲਕ ਬਣ ਕੇ ਤਿਆਰ ਹੋ ਗਈ ਆ। ਆ ਦੇਖੋ ਕਿੱਡੀ ਸੋਹਣੀ ਪਾਲਕ ਬਣ ਕੇ ਤਿਆਰ ਹੋਈ ਆਪਣੀ। ਮੇਰੇ ਚੈਨਲ ਨੂੰ ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਇਹੋ ਜਿਹੇ ਹੋਰ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਲਾਈਕ।